Ludhiana ਦੇ ਮਾਡਲ ਟਾਊਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤ੍ਰਿਕੋਣਾ ਪਾਰਕ ਵਿਖੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਰਕਾਰੀ ਸਕੂਲ ਦੇ ਟੀਚਰਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸਕੂਲੀ ਟੀਚਰਾਂ ਨੇ ਦੱਸਿਆ ਕਿ ਅਸੀਂ ਸੰਨ ਉੱਨੀ ਸੌ ਨੜਿੰਨਵੇਂ ਤੋਂ ਸਰਕਾਰੀ ਸਕੂਲਾਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਹਾਂ, ਪਰ ਸਰਕਾਰ ਵੱਲੋਂ ਸਾਡੀ ਇੱਕ ਵੀ ਤਰੱਕੀ ਨਹੀਂ ਕੀਤੀ ਗਈ, ਜਿਸ ਕਾਰਨ ਸਾਡੇ ਟੀਚਰ ਸਾਥੀਆਂ ਦੇ ਵਿੱਚ ਰੋਸ ਦੀ ਲਹਿਰ ਹੈ, ਕਿਉਂਕਿ ਮੌਜੂਦਾ ਸਰਕਾਰ ਦੇ ਵਿੱਚ ਹਰ ਇੱਕ ਸਰਕਾਰੀ ਵਰਗ ਦੇ ਵਿਭਾਗਾਂ ਵਿੱਚ ਕੰਮ ਕਰ ਰਹੇ ਮੁਲਾਜ਼ਮਾਂ ਦੀ ਤਰੱਕੀ ਹੋ ਰਹੀ ਹੈ। ਸਾਨੂੰ ਪੁਰਾਣੇ ਟੀਚਰਾਂ ਨੂੰ ਇਹ ਪ੍ਰਮੋਸ਼ਨ ਪੀਰੀਅਡ ਤੋਂ ਵਾਂਝਾ ਰੱਖਿਆ ਗਿਆ, ਜਿਸ ਦੇ ਕਾਰਨ ਅਸੀਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਬਾਰੇ ਕੁਝ ਸੋਚਿਆ ਜਾਵੇ।
ਮੇਰਾ ਨਾਮ ਜੀ ਭੁਪਿੰਦਰ ਸਿੰਘ ਸਮਰਾ ਜੀ। ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉੱਨੀ ਸੌ ਨੜਿਨਵੇਂ ਤੋਂ ਬਤੌਰ ਲੈਕਚਰਰ ਵਜੋਂ ਸੇਵਾਵਾਂ ਨਿਭਾ ਰਿਹਾ ਹਾਂ ਔਰ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਅੱਜ ਵੇਖ ਲਓ ਵੀਹ ਸੌ ਪੱਚੀ ਆ ਗਿਆ ਆ, ਔਰ ਅੱਜ ਤੱਕ ਇੱਕ ਹੀ ਪੋਸਟ 'ਤੇ ਅਸੀਂ ਲੱਗੇ ਹਾਂ। ਔਰ ਬਹੁਤ ਵੱਡੀ ਜਿਹੜੀ ਆ ਸਾਡੇ ਲੈਕਚਰਰਾਂ ਦੇ ਵਿੱਚ ਨਿਰਾਸ਼ਾ ਆ ਇਸ ਗੱਲ ਦੀ, ਕਿਉਂਕਿ ਵੀਹ ਸੌ ਅਠਾਰਾਂ ਦੇ ਵਿੱਚ ਸਰਕਾਰ ਨੇ ਇੱਕ ਐਸਾ ਲੈਕਚਰਰਾਂ ਲਈ ਕਾਲਾ ਕਾਨੂੰਨ ਬਣਾਤਾ ਸੀਗਾ ਕਿ ਪੰਜਾਹ ਪਰਸੈਂਟ ਸਿੱਧੀ ਭਰਤੀ ਨਾਲ ਕਰ ਦਿੱਤਾ ਔਰ ਪੰਜਾਹ ਪਰਸੈਂਟ ਜਿਹੜੇ ਲੈਕਚਰਰ ਉਹ 'ਚੋਂ ਪ੍ਰਮੋਟ ਕਰਨੇ ਨੇ। ਪਰ ਉਸ ਕਾਨੂੰਨ ਬਣਾਉਣ ਦੇ ਬਾਵਜੂਦ ਵੀ ਵੀਹ ਸੌ ਅਠਾਰਾਂ ਤੋਂ ਲੈ ਕੇ ਅੱਜ ਤੱਕ ਸਾਡੇ ਲੈਕਚਰਰਾਂ ਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਨੇ, ਉਹ ਉੱਥੇ ਹੀ ਰੁਕੀਆਂ ਪਈਆਂ ਨੇ। ਨਾ ਹੀ ਡਾਇਰੈਕਟ ਦੇ ਵਿੱਚੋਂ ਜਿਹੜੇ ਨੇ ਉਹਨਾਂ ਨੇ ਪ੍ਰਿੰਸੀਪਲ ਅੱਜ ਤੱਕ ਲਾਏ ਨੇ। ਪਰ ਅਸੀਂ ਰਿਟਾਇਰਮੈਂਟ ਦੇ ਲਾਗੇ ਪਹੁੰਚ ਗਏ ਹਾਂ ਔਰ ਸ- ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਉਹਨਾਂ ਨੇ ਅਪ੍ਰੈਲ ਦੇ ਸ਼ੁਰੂ ਦੇ ਵਿੱਚ ਇਹ ਵਾਅਦਾ ਕੀਤਾ ਸੀ ਸਾਡੇ ਲੈਕਚਰਰਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ, ਕਿ ਜਿਹੜੇ ਹਜ਼ਾਰ ਦੇ ਕਰੀਬ ਪੰਜਾਬ ਦੇ ਵਿੱਚ ਸਕੂਲ ਪ੍ਰਿੰਸੀਪਲਾਂ ਤੋਂ ਵਾਂਝੇ ਨੇ, ਅਸੀਂ ਆਉਂਦੇ ਦਿਨਾਂ ਦੇ ਵਿੱਚ ਨਵਾਂ ਕਾਨੂੰਨ ਬਣਾ ਕੇ, ਜਿਹੜਾ ਵੀਹ ਸੌ ਅਠਾਰਾਂ 'ਚ ਬਣਿਆ ਸੀ, ਉਹਨੂੰ ਚੇਂਜ ਕਰਕੇ ਪਝੱਤਰ ਪਰਸੈਂਟ ਲੈਕਚਰਰਾਂ ਵਿੱਚੋਂ ਔਰ ਪੱਚੀ ਪਰਸੈਂਟ ਸਿੱਧੀ ਭਰਤੀ ਕਰਕੇ ਜਿਹੜੇ ਸਕੂਲ ਨੇ ਪ੍ਰਿੰਸੀਪਲਾਂ ਤੋਂ ਵਾਂਝੇ ਨੇ, ਉਹ ਪੁਰ ਕਰ ਦਿਆਂਗੇ। ਪਰ ਅੱਜ ਤਿੰਨ ਮਹੀਨੇ ਬੀਤ ਗਏ ਨੇ, ਜਿਹੜੀ ਉਹ ਫਾਈਲ ਆ ਉੱਥੇ ਹੀ ਅਫਸਰਾਂ ਕੋਲ ਦੱਬੀ ਪਈ ਆ, ਉਹਦੇ ਤੇ ਅੱਜ ਤੱਕ ਵੀ ਕੋਈ ਕਾਰਵਾਈ ਨਹੀਂ ਹੋਈ। ਪਿਛਲੇ ਦਿਨਾਂ ਦੇ ਵਿੱਚ ਹੀ ਸਿੱਖਿਆ ਮੰਤਰੀ ਨੂੰ ਮਿਲਿਆ ਗਿਆ ਸਾਡੇ ਵੱਲੋਂ, ਪਰ ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਵੀ ਤੀਹ ਜੂਨ ਤੱਕ ਤੁਹਾਡਾ ਜਿਹੜਾ ਇਹ ਕਾਨੂੰਨ ਨਵਾਂ ਜਿਹੜਾ ਆ ਬਣ ਜਾਏਗਾ ਔਰ ਜੁਲਾਈ ਦੇ ਵਿੱਚ ਵਿੱਚ ਅਸੀਂ ਪ੍ਰਮੋਸ਼ਨਾਂ ਕਰ ਦੇਵਾਂਗੇ। ਤੀਹ ਜੂਨ ਵੀ ਜਿਹੜੀ ਆ ਕੱਲ੍ਹ ਨੂੰ ਆ ਜਾਣੀ ਆ। ਜੇ ਕੱਲ੍ਹ ਤੱਕ ਸਰਕਾਰ ਨੇ ਇਹ ਪਝੱਤਰ ਪੱਚੀ ਦਾ ਕਾਨੂੰਨ ਦੀ ਫਾਈਲ ਜਿਹੜੀ ਆ ਉਹ ਪਾਸ ਨਹੀਂ ਕੀਤੀ, ਕਾਨੂੰਨ ਨਵਾਂ ਨਹੀਂ ਬਣਾਇਆ, ਤੇ ਫਿਰ ਉਸ ਤੋਂ ਬਾਅਦ ਦੁਬਾਰਾ ਸਿੱਖਿਆ ਮੰਤਰੀ ਸਾਹਿਬ ਨੂੰ ਮਿਲ ਕੇ ਉਹਨਾਂ ਦਾ ਵਾਅਦਾ ਯਾਦ ਕਰਵਾਇਆ ਜਾਏਗਾ ਔਰ ਪੁਰਜ਼ੋਰ ਮੰਗ ਜਿਹੜੀ ਆ ਦੁਬਾਰਾ ਕੀਤੀ ਜਾਵੇਗੀ ਕਿ ਸਾਨੂੰ ਜਲਦੀ ਤੋਂ ਜਲਦੀ ਪ੍ਰਮੋਟ ਕੀਤਾ ਜਾਵੇ।
ਸਰ, ਮੇਰਾ ਨਾਮ ਸਤਿੰਦਰਜੀਤ ਕੌਰ ਹੈ ਔਰ ਮੈਂ ਫਾਜ਼ਿਲਕਾ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ। ਸਰ, ਉੱਨੀ ਸੌ ਨੜਿਨਵੇਂ ਤੋਂ ਅਸੀਂ ਜੋਬ ਕਰ ਰਹੇ ਹਾਂ, ਸੀਨੀਅਰ ਲੈਕਚਰਰ ਹਾਂ। ਹੁਣ ਵੀ ਅਸੀਂ ਸੈਕਿੰਡ ਕੰਮ ਕਰ ਰਹੇ ਹਾਂ ਸਾਰੇ। ਸਾਡੀ ਸਾਡੇ ਨਾਲ ਤਰਾਸਦੀ ਇਹ ਹੋਈ, ਸਾਡੇ ਨਾਲ ਐਕਚੁਅਲੀ ਸਰ ਅਨਿਆਂ ਹੋਇਆ। ਜਦੋਂ ਅਸੀਂ ਪੰਤਾਲੀ ਸਾਲ ਦੇ ਹੋ ਗਏ ਤੇ ਸਰਕਾਰ ਵੱਲੋਂ, ਪੁਰਾਣੀ ਸਰਕਾਰ ਵੱਲੋਂ ਰੂਲ ਚੇਂਜ ਕਰ ਦਿੱਤਾ ਗਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ। ਮਨਮਾਨੇ ਢੰਗ ਨਾਲ ਇਹ ਰੂਲ ਬਣਾਇਆ ਗਿਆ, ਜਿਸ ਵਿੱਚ ਸਾਨੂੰ ਸਿੱਧਾ ਹੀ ਬਾਹਰ ਕਰ ਦਿੱਤਾ ਗਿਆ, ਕਿਉਂਕਿ ਪੰਤਾਲੀ ਸਾਲ ਤੋਂ ਉੱਪਰ ਵਾਲਿਆਂ ਨੂੰ ਸਿੱਧੀ ਭਰਤੀ ਲਈ ਚੁਣਿਆ ਗਿਆ। ਅਸੀਂ ਉਹ ਲੋਕ ਹਾਂ ਜਿਨ੍ਹਾਂ ਨੂੰ ਪਿਛਲੇ ਛੱਬੀ ਸਾਲ ਤੋਂ ਸਰ ਇੱਕ ਤਰੱਕੀ ਵੀ ਨਹੀਂ ਮਿਲੀ ਤੇ ਅਸੀਂ ਇਹ ਮਾਨਸਿਕ ਤੌਰ ਤੇ ਮਤਲਬ ਇਹ ਝੇਲ ਰਹੇ ਹਾਂ। ਸਭ ਤੋਂ ਜ਼ਿਆਦਾ ਕੰਮ ਕਰਨ ਵਾਲੇ ਇਹ ਲੈਕਚਰਰ ਸਰ ਅੱਜ ਇਸ ਤਰਾਸਦੀ ਦਾ ਸ਼ਿਕਾਰ ਹੈ ਕਿ ਸਾਡੇ ਤੋਂ ਸਾਰੇ ਜੂਨੀਅਰ ਜਿਹੜੇ ਹੈ ਉਹ ਪ੍ਰਿੰਸੀਪਲ ਬਣ ਚੁੱਕੇ ਹੈ, ਸਾਨੂੰ ਇੱਕ ਵੀ ਮੌਕਾ ਨਹੀਂ ਮਿਲਿਆ, ਕਿਉਂਕਿ ਸਰ ਸਿੱਧੀ ਭਰਤੀ ਦੇ ਵਿੱਚ ਅਸੀਂ ਬਾਹਰ ਹੋ ਗਏ, ਅਸੀਂ ਏਜ ਬਾਰ ਕਰ ਚੁੱਕੇ ਸੀ ਔਰ ਜਿਹੜਾ ਪ੍ਰਮੋਸ਼ਨ ਸਾਡੀ ਹੋਈ ਨਹੀਂ। ਜਿਹੜੀ ਸਾਡੀ ਪ੍ਰਮੋਸ਼ਨ ਸਰ ਦੋ ਹਜ਼ਾਰ ਉੱਨੀ ਚ ਡਿਊ ਬਣਦੀ ਸੀ ਔਰ ਦੋ ਹਜ਼ਾਰ ਅਠਾਰਾਂ ਤੋਂ ਇਹ ਰੂਲ ਬਣਾ ਦਿੱਤੇ ਗਏ ਕਿ ਇਹ ਰੂਲ ਸ਼ੁਰੂ ਤੋਂ ਲਾਗੂ ਕੀਤੇ ਜਾਣਗੇ, ਜਿਸ ਨਾਲ ਕਿ ਸਾਨੂੰ ਦੋ ਹਜ਼ਾਰ ਉੱਨੀ ਤੇ ਉਸ ਤੋਂ ਬਾਅਦ ਵਾਲੇ ਲੈਕਚਰਾਰਾਂ ਨੂੰ ਸਾਡੇ ਨਾਲ ਅਨਿਆਂ ਹੋਇਆ, ਸਾਡੇ ਨਾਲ ਧੱਕਾ ਹੋਇਆ। ਕਿਸੇ ਵੀ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ ਸਰ। ਸਾਡੀਆਂ ਫਾਈਲਾਂ ਐਵੇਂ ਰੁਲਦੀਆਂ ਰਹੀਆਂ ਸਰ। ਇਹ ਸਰਕਾਰ ਤੋਂ ਸਾਨੂੰ ਉਮੀਦ ਸੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਸਰ ਸਾਡੀ ਗੱਲ ਸੁਣੀ ਹੈ। ਹਰਜੋਤ ਬੈਂਸ ਜੀ ਨੇ, ਸਾਡੇ ਮਾਨਯੋਗ ਸਿੱਖਿਆ ਮੰਤਰੀ ਜੀ ਨੇ ਸਾਡੀ ਗੱਲ ਸੁਣੀ ਹੈ ਔਰ ਅਪ੍ਰੈਲ ਦੇ ਵਿੱਚ ਸਾਨੂੰ ਇਹਨਾਂ ਨੇ ਐਲਾਨ ਕੀਤਾ ਕਿ ਤੁਹਾਡਾ ਤੁਹਾਡੇ ਨਾਲ ਜੋ ਧੱਕਾ ਹੋਇਆ, ਅਸੀਂ ਜੋ ਸਾਡੇ ਸਾਥੀ ਰਿਟਾਇਰ ਹੋ ਗਏ ਆ ਉਹਨਾਂ ਦਾ ਤਾਂ ਅਸੀਂ ਕੁਛ ਨਹੀਂ ਕਰ ਸਕਦੇ, ਪਰ ਜਿਹੜੇ ਸਾਡੇ ਬਿਲਕੁਲ ਦੋ ਮਹੀਨੇ, ਤਿੰਨ ਮਹੀਨੇ ਜਾਂ ਇਸ ਸਾਲ ਰਿਟਾਇਰ ਹੋਣ ਵਾਲੇ ਆ, ਅਸੀਂ ਸਾਰੇ ਹੀ ਸਰ ਬਹੁਤ ਜਲਦੀ ਰਿਟਾਇਰ ਹੋਣ ਵਾਲੇ ਆ, ਸਾਲ ਜਾਂ ਦੋ ਸਾਲ ਸਾਡੀ ਜਿਹੜੀ ਹੈਗੀ ਜੋਬ ਰਹਿੰਦੀ ਹੈ ਸਰ। ਇੱਕੋ ਪੋਸਟ 'ਤੇ ਕੰਮ ਕਰਦੇ ਆ, ਸਾਨੂੰ ਛੱਬੀ ਛੱਬੀ ਤੀਹ ਤੀਹ ਸਾਲ ਹੋ ਗਏ ਆ ਸਰ। ਅਤੇ ਸਾਡੀ ਤਾਂ ਸਰਕਾਰ ਤੋਂ ਪੁਰਜੋਰ ਉਮੀਦ ਹੈ ਸਰ ਵੀ ਜਿਹੜਾ ਵਾਅਦਾ ਤੁਸੀਂ ਕੀਤਾ ਸਰ, ਉਹ ਪਲੀਜ਼ ਨਿਭਾਇਆ ਜਾਵੇ ਅਤੇ ਇਹ।
Ludhiana Live ਦੇ ਲਈ ਟਿੰਕਾ ਚਾਟ ਦੀ ਰਿਪੋਰਟ।